ਖਿਆਲ ਰੱਖਿਓ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ, welcome back ਜੀ ਕਵਰ ਬਾਟ ਪਿਜਨ। ਤੇ ਆ ਜੀ ਛੱਤ ਜਿਹੜੀ ਹੈਗੀ ਆ ਇਸ ਟਾਈਮ, ਛੱਤ ਮਾਲਕ ਨਾਲ ਪਹਿਲਾਂ ਗੱਲ ਕਰਾ ਦਈਏ ਤੁਹਾਡੀ। ਆ ਜੀ ਇੱਧਰ। ਹਾਂਜੀ, ਕੀ ਹਾਲ ਬਿੱਟੂ ਵੀਰ ਜੀ?
ਵਧੀਆ ਭਾਈ ਸਾਹਿਬ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੋ?
ਵਧੀਆ ਜੀ।
ਠੀਕ ਠਾਕ ਜੋ।
ਹੈਂ? ਹਾਂਜੀ।
ਹਾਂਜੀ, ਇਹ ਮੁਨਸਬ ਆਏ ਭਾਈ, ਕਿਹੜੀ ਛੱਤ ਤੋਂ ਆਏ ਭਾਈ?
ਕੁਲਬੀਰ ਵੀਰ। ਬੱਚਾ ਫੇਰ
ਕੁਲਬੀਰ ਵੀਰ ਦੀ ਛੱਤ ਤੋਂ ਆਏ ਮੁਨਸਬ, ਠੀਕ ਹੋ ਗਿਆ ਜੀ। ਤੁਸੀਂ ਵੀਰ ਜੀ ਕੁਲਬੀਰ ਵੀਰ ਦੀ?
ਬੱਚਾ ਡਰਿਆ ਹੋਇਆ ਵਾ, ਇੱਥੇ ਜਨਮ ਫਤੂ ਵੀਰ ਦੀ।
ਹਾਂਜੀ, ਅੱਛਾ, ਫੱਤੂ ਵੀਰ ਦੀ ਛੱਤ ਤੋਂ ਆਏ ਜੋ, ਠੀਕ ਹੈ ਜੀ। ਇਹ ਜੀ ਫੱਤੂ ਵੀਰ ਦੀ ਛੱਤ ਤੋਂ ਆਏ ਆ, ਇਹ ਕੁਲਵੀਰ ਵੀਰ ਦੀ ਛੱਤ ਤੋਂ ਆਏ ਆ। ਦੋ ਸ਼ੀਲਡਾਂ ਦੇ ਵਿੱਚ ਕੋਠਾ ਹੈਗਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਆ ਜੀ ਆਪਾਂ ਆਪਣੇ ਬਿੱਟੂ ਵੀਰ ਨਿਊ ਅੰਮ੍ਰਿਤਸਰ ਦੀ ਛੱਤ ਤੇ ਆਏ ਆ ਤੇ ਆ ਤੁਹਾਨੂੰ ਜ਼ੂਮ ਕਰਕੇ ਵਿਖਾਉਂਦੇ ਆ ਜੀ। ਆ ਬੱਚਾ ਕਲੈਰੀਫਾਈ ਹੈਗਾ ਜੀ ਇਹਨਾਂ ਦਾ ਬਿਲਕੁਲ ਜੀ। ਆ ਮੁੜਿਆ ਜੋ ਬੱਚਾ, ਠੀਕ ਹੈ ਜੀ। ਵੱਧ ਤੋਂ ਵੱਧ ਚਾਰ ਟਾਵਰ ਉੱਚਾ ਖਲੋਤਾ ਆ ਬੱਚਾ ਜੀ। ਆ ਜੀ, ਲਓ ਜੀ, ਚੈੱਕ ਕਰੋ ਮੇਰੇ ਭਰਾ। ਠੀਕ ਆ, ਥੋੜਾ ਨੀਵਾਂ ਆਉਂਦਾ ਫਿਰ ਵਿਖਾ ਦਿੰਨੇ ਆ।
ਡਰਿਆ ਹੈਗਾ।
ਹਾਂਜੀ ਜੀ, ਆ ਬੱਚਾ ਜੀ ਬਿੱਟੂ ਵੀਰ ਦਾ ਆ, ਥੋੜਾ ਤੇਜ਼ੀ ਫੜੀ ਹੋਈ ਬੱਚੇ ਨੇ, ਆ ਵੇਖੋ ਜੀ।
ਭਰਾਵਾ ਲਗੜ ਪੈ ਗਿਆ ਸੀ ਇਹ ਵੀ ਮਹਾ ਬਚਾਈ ਜਾਣ ਆਈ।
ਆਹੋ, ਇਹ ਲਕੜ ਨੇ ਕੱਢਿਆ ਉੱਤੋਂ ਬੱਚਾ। ਬਾਕੀ ਜੀ ਅਸੀਂ ਮੌਜੂਦ ਆ ਹੁਣ ਮੀਡੀਆ ਪਰਸਨ Kawar Batth ਹੋਣੀ ਮੌਜੂਦ ਹੈਗੇ ਆ ਜੀ। ਆਹ ਬੱਚਾ ਵਾ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਜੀ, ਆ ਡਬਲ ਮੋਹਰ ਬੱਚਾ ਬਿੱਟੂ ਵੀਰ ਦਾ ਬਹਿ ਰਿਹਾ ਜੀ। ਆ ਵੇਖੋ ਸਭ ਦੇ ਸਾਹਮਣੇ ਦੂਸਰਾ ਬੱਚਾ ਜੀ।
ਜੇ ਦੂਜਾ ਬੱਚਾ ਬਹਿਣ ਡਿਆ
ਇਹ ਇੱਕ ਬੈਠਾ ਗਿਆਰਾਂ ਵੱਜ ਗਏ ਤੇ ਗਿਆਰਾਂ ਮਿੰਟ
ਗਿਆਰਾਂ।
ਗਿਆਰਾਂ ਗਿਆਰਾਂ ਤੇ।
ਤੇ, ਗਿਆਰਾਂ ਵੱਜ ਗਏ ਗਿਆਰਾਂ ਮਿੰਟ ਤੇ ਬੈਠਾ ਜੀ। ਆ ਦੂਸਰਾ ਬੱਚਾ ਜੀ ਬਿੱਟੂ ਵੀਰ ਦਾ ਬਹਿ ਰਿਹਾ, ਠੀਕ ਹੈ ਜੀ। ਆ ਗਿਆ ਜੀ ਬੱਚਾ, ਆ ਲਓ। ਕਿੰਨੇ ਕਲੀ ਦਾ ਬਿੱਟੂ ਵੀਰ ਜੀ ਇਹ?
ਇਹ ਤਿੰਨ ਕਲੀ ਦਾ।
ਤਿੰਨ ਕਲੀ ਦਾ, ਤਿੰਨ ਕਲੀ ਦਾ ਬੱਚਾ ਜੀ ਇਹ ਆ ਬਹਿ ਰਿਹਾ ਜੀ। ਲਓ ਜੀ,
ਉਹਦੇ ਭਰਾਵਾ ਜਾਨ ਬਚੀ ਤੇ ਲੱਖੋਂ ਪਾਈ।
ਬੋਲਿਓ ਨਾ, ਬੋਲਿਓ ਨਾ ਮੇਰਾ ਭਰਾ ਯਾਰ। ਲਓ ਜੀ, ਆ ਬੱਚਾ ਜੋ, ਲਓ ਜੀ, ਲਓ ਜੀ, ਆ ਬੱਚਾ ਜੋ ਭਾਈ। ਇਹ ਹਾਂਜੀ ਮੁਨਸਬ ਜੀ, ਦੋ ਟਾਈਮ ਜੀ। ਲਓ ਜੀ, ਇੱਕ ਵੱਜ ਗਏ ਤੇ ਸੈਂਤੀ ਮਿੰਟ ਦੇ ਉੱਤੇ ਬਿੱਟੂ ਵੀਰ ਦਾ ਬੱਚਾ ਬਹਿ ਗਿਆ ਜੀ।
ਹਾਂ, ਠੀਕ ਆ, ਠੀਕ ਆ। ਦੂਜਾ।
ਦੂਸਰਾ ਬੱਚਾ ਬਹਿ ਗਿਆ ਹੋਇਆ ਵਾ ਜੀ। ਔਨ ਮੀਡੀਆ ਪਰਸਨ Kawar Batth ਹੋਣੀ ਅਸੀਂ ਇਹ ਵੀਡੀਓ ਬਣਾਈ ਆ। ਇੱਕ ਵੱਜ ਗਏ ਤੇ ਸੈਂਤੀ ਮਿੰਟ ਦੇ ਉੱਤੇ ਇਹ ਬੱਚਾ ਬਹਿ ਗਿਆ ਆ ਜੀ, ਠੀਕ ਹੈ ਜੀ।
ਸੈਂਤੀ ਮਿੰਟ।
ਤੇ ਉਧਰ ਨਿਸ਼ਾਨ ਵੀਰ ਹੁਣਾਂ ਦਾ ਵੀ ਇੱਕ ਬੱਚਾ ਬੈਠਾ, ਇੱਕ ਅੱਧ ਦੌਰ ਹੈਗਾ ਵਾ। ਤੇ ਇਹਨਾਂ ਦਾ ਵੀ ਇੱਕ ਇੱਕ ਬੱਚਾ ਬੈਠਾ ਵਾ ਤੇ ਇੱਕ ਆ ਬੈਠਾ ਹੁਣ ਸੈਕਿੰਡ ਬੱਚਾ ਬੈਠਾ ਵਾ, ਠੀਕ ਹੈ ਜੀ। ਬਹੁਤ ਸੋਹਣਾ ਬੱਚਾ ਜੀ ਬੈਠਾ, ਹੋਮ ਬਰੀਡ ਬਿੱਟੂ ਵੀਰ ਦੀ। ਇਹ ਵੀ ਜੀ ਡਬਲ ਮੋਹਰ ਬੱਚਾ ਹੈਗਾ ਜੋ, ਠੀਕ ਹੈ ਜੀ। ਤੁਹਾਨੂੰ ਜ਼ੂਮ ਕਰਕੇ ਵਿਖਾਲ ਦਿੰਨੇ ਆ। ਡਬਲ ਮੋਹਰ ਬੱਚਾ ਜੀ ਇਹ, ਆ ਲਓ ਜੀ, ਇਹ ਲਓ ਜੀ, ਡਬਲ ਮੋਹਰ ਬੱਚਾ ਜੀ ਇਹ, ਠੀਕ ਆ।
ਇਹ ਬੈਠਾ ਵਾ ਜੀ, ਬੱਚੇ ਨੂੰ ਕੁਛ ਨਹੀਂ ਹੋਇਆ। ਇਹ ਬੱਚਾ ਹੋਰ ਅਜੇ ਤਿੰਨ ਚਾਰ ਘੰਟੇ ਫਿਰ ਸਕਦਾ ਸੀ। ਆ ਤੀਸਰਾ ਬੱਚਾ ਆ ਰਿਹਾ ਜੀ, ਛੱਤ ਬਿੱਟੂ ਵੀਰ ਦੀ। ਤੇ ਆ ਤੁਹਾਨੂੰ ਜ਼ੂਮ ਕਰਕੇ ਵਿਖਾਉਂਦੇ ਆ ਬੱਚਾ। ਆ ਵੇਖੋ, ਇਹ ਇੱਕ ਮਿੰਟ ਰੁਕ ਜਾਓ, ਹੁੰਦਾ ਕੈਮਰੇ 'ਚ ਮੋੜ ਲੈਂਦੋ ਇਹਨੂੰ ਜਰਾ। ਆ ਗਿਆ ਜੋ,
ਆ ਕੀ ਆ ਗਿਆ
ਠੀਕ ਹੈ ਜੀ। ਆ ਵੇਖੋ, ਆ ਗਿਆ ਨਜ਼ਰ ਆ ਜੀ। ਆ ਟਿਊਬਾ ਮਾਰਦਾ, ਇਹ ਹੈ ਟੈਡੀ ਆ ਜੀ, ਠੀਕ ਆ। ਥੱਲੇ ਫੋਟੋਆਂ ਖਿੱਚੀਆਂ ਇਹਨਾਂ ਨੇ ਇਹਦੀਆਂ ਤੇ ਟੈਡੀ ਬੱਚਾ ਵਾ। ਤੇ ਉੜਦੇ ਦੇ ਹਿਸਾਬ ਦੇ ਨਾਲ ਆਪਾਂ ਜਿਹੜਾ ਇਹਨੂੰ ਆ ਟਿਊਬਾਂ ਮਾਰਦਾ, ਜਿੱਦਾਂ ਜਾਗ ਚੀਨਾ ਜਿਹਾ ਲੱਗਦਾ, ਪਰ ਇਹ ਬੱਚਾ ਟੈਡੀ ਹੈ, ਠੀਕ ਹੈ ਜੀ। ਆ ਆ ਰਿਹਾ ਜੀ ਬੱਚਾ ਸਾਹਮਣੇ, ਠੀਕ ਹੈ। ਕਹਿਣ ਦਾ ਮਤਲਬ ਇਹ ਹੈਗਾ ਵੀ ਇਹ ਬੱਚਾ ਬਹਿੰਦਾ ਵਾ ਤੇ ਕਿਸੇ ਨਾ ਕਿਸੇ ਨੰਬਰਾਂ ਦੇ ਵਿੱਚ, ਜਿੱਦਾਂ ਚਾਰ ਚਾਰ ਬੱਚੇ ਦੋ ਛੱਤਾਂ ਤੇ ਬੈਠੇ ਹੋਏ ਆ ਨਾ, ਤੇ ਤਿੰਨ ਦਾ ਟਾਈਮ ਪੈਣਾ ਵਾ। ਤੇ ਦੋ ਐਸੀਆਂ ਛੱਤਾਂ ਹੈਗੀਆਂ ਵਾ ਜਿਨ੍ਹਾਂ ਦੇ ਚਾਰ ਚਾਰ ਬੱਚੇ ਬੈਠੇ ਹੋਏ ਆ, ਜਿੱਦਾਂ ਜਗਰਾਜ ਵੀਰ ਦੇ ਬੈਠੇ ਹੋਏ ਚਾਰ, ਤੇ ਇੱਕ ਆਪਣਾ ਹੋਰ ਆ ਪਰਸ ਵੀਰ, ਉਹਦੇ ਬੈਠੇ ਹੋਏ ਆ ਚਾਰ।
ਦੋ ਵੱਜ ਗਈ ਦੋ ਦਾ ਕਰ ਗਿਆ ਟਾਈਮ ਨਾ, ਦੋ ਦਾ ਟਾਈਮ ਕਰ ਗਿਆ, ਦੋ ਵਜੇ ਇੱਕ ਮਿੰਟ ਹੋਇਆ ਜੀ।
ਤੇ ਇਸ ਕਰਕੇ ਆ ਆ ਰਿਹਾ ਜੀ ਉੱਤੋਂ,
ਕਹਿ ਜਾਣਾ ਦੋ ਪਾਰ ਹੋ ਗਿਆ ਨਾ। ਹਾਂ, ਪੰਜ ਸੱਤ ਸੱਤ ਤੇ ਪੰਜ ਬਾਰਾਂ, ਦੋ ਸੱਤ ਘੰਟੇ ਹੀ ਹੋਏ ਫਿਰ ਤੇ।
ਆ ਤੀਸਰਾ ਬੱਚਾ ਆ ਰਿਹਾ ਜੀ, ਆ ਟੈਡੀ ਬੱਚਾ, ਠੀਕ ਹੈ ਜੀ। ਆ ਟੈਡੀ ਬੱਚਾ ਆ ਰਿਹਾ ਜੀ ਉੱਤੋਂ, ਆ ਕਰੋ ਸ਼ੌਕ ਟੈਡੀ ਬੱਚੇ ਦਾ।
ਹਾਂ, ਸੱਤ।
ਲਓ ਆ ਗਿਆ ਜੀ ਆ, ਠੀਕ ਹੈ।
ਉਹ ਕਹਿੰਦਾ ਚੰਗਾ ਟੈਡੀ ਕੁੜੀ ਦੁਪਹਿਰਾਂ ਨੂੰ ਟੈਡੀ ਹੋ ਗਿਆ, ਟੈਡੀ ਤੇ ਕੁੜੀ ਸ਼ਾਮ ਬਹਿੰਦੇ ਆ। ਹੈ ਗੋਰਿਆ
ਇਹਨਾਂ ਨੂੰ ਲੱਕੜਾਂ ਲੁਕੜਾਂ ਦੇ ਕਰਕੇ ਜਿਹੜਾ ਹੋ ਗਿਆ ਵਾ ਹਿਲਜੁਲ।
ਹਿੱਲ ਡੁੱਲ ਹੋ ਗਈ ਆ।
ਉਹ ਜਿਹੜਾ ਬੱਚਾ ਪਹਿਲਾਂ ਬੈਠਾ ਜੀ, ਜਿਹਦੀ ਮੈਂ ਵੀਡੀਓ ਅਪਲੋਡ ਕਰਤੀ ਹੋਈ ਆ, ਉਹ ਬੱਚੇ ਨੂੰ ਤੇ ਮੈਂ ਨਾ ਵੀ ਚੂੰ ਚੜਕ ਵੀ ਨਹੀਂ ਹੋਈ ਹੋਈ ਬੱਚੇ ਨੂੰ। ਉਹ ਬੱਚਾ ਹੋਰ ਤਿੰਨ ਚਾਰ ਘੰਟੇ ਉੱਡ ਸਕਦਾ ਸੀ ਬੜਾ ਵਧੀਆ, ਠੀਕ ਆ।
ਮਹਾਂ ਬਚਿਆ ਹੀ ਉਹ, ਮਸਾਂ ਬਚਿਆ, ਮਸਾਂ ਬਸ।
ਬਾਕੀ ਆਹ ਬੱਚਾ ਆ ਗਿਆ ਜੋ ਇੱਧਰ ਆ ਵੇਖੋ, ਛੱਤ ਦੇ ਉੱਤੇ ਆ ਜੋ, ਠੀਕ ਆ।
ਆਹ ਠਾਪਾ ਮਾਰ ਗਿਆ ਕਢਾਏ।
ਬਾਕੀ ਇਹਦਾ ਪਤਾ ਕੁਛ ਨਹੀਂਗਾ ਜੀ, ਇਹ ਛੱਤ ਇਦਾਂ ਦੀ ਹੈਗੀ ਆ, ਇਹਦਾ ਕੱਖ ਨਹੀਂ ਪਤਾ ਇਹਨੇ ਇੱਥੋਂ ਪੁੱਠੇ ਗੇੜੇ ਲੈ ਲੈਣੇ ਆ ਜਾਂ ਕੀ ਕਰ ਲੈਣਾ ਵਾ, ਕੁਛ ਨਹੀਂ ਜੋ ਪਤਾ ਭਾਈ, ਠੀਕ ਆ।
ਨਹੀਂ ਨਹੀਂ, ਇਹ ਸਵੇਰੇ ਇਹ ਸਵੇਰੇ ਵੀ ਖੜਕਦਾ ਸੀ ਇੱਥੇ ਆਣ। ਉਹ ਰਹਿਣ ਦੇ ਗੋਰਾ ਗੋਰਾ ਨਾ ਪਾੜ। ਸਾਫ ਪਤਾ ਹੀ ਲੱਗਦਾ। ਹਾਂ, ਬਾਅਦ ਅਗਲੇ ਬਾਅਦ ਗੱਲਾਂ
ਕਿਉਂਕਿ ਮੈਂ ਖੁਦ ਇੱਥੇ ਥੱਲੇ ਬਹਿ ਕੇ ਡਾਰਾ ਦਿੰਦਾ ਰਿਹਾ ਵਾਂ, ਇਹ ਛੱਤ ਤੋਂ ਸ਼ੌਂਕ ਕਰਦਾ ਰਿਹਾ ਮੈਂ, ਇਸ ਕਰਕੇ ਆਪਾਂ ਨੂੰ ਪਤਾ ਹੈਗਾ, ਠੀਕ ਆ।
ਚੜ੍ਹ ਗਿਆ ਸਾ ਬੱਚਾ ਹੈਂ, ਚੜ ਗਿਆ, ਚੱਲ ਲੱਗ ਬੱਚਾ ਚੰਗਾ ਗਿਆ ਜੀਰੇ ਕਬੂਤਰ ਨਾਲ ਗੋਲੀ।
ਲਓ ਜੀ, ਆਹ ਬੱਚਾ ਹੈਗਾ ਜੋ ਸਾਹਮਣੇ ਭਾਈ, ਲਓ ਜੀ ਆਏ ਹਾਂ, ਠੀਕ ਹੈ ਜੀ।
ਉਹਦੇ ਨਾਲ ਨਾ, ਉਹ ਜਿਹਦੇ ਨਾਲ ਗਿਆ ਸੀ, ਉਹ ਜੀਰੇ ਨਾਲ ਗਿਆ ਸੀ। ਉਹ ਨਿਕਲੇ ਉਤੋਂ ਇੱਧਰ ਭੈਣ
ਇੱਕ ਉਹ ਉੱਤੋਂ ਇੱਲ ਜੀ ਨਜ਼ਰ ਆਈ ਆ, ਇੱਲ ਦੇ ਨਾਲ ਹੋ ਸਕਦਾ ਨਾਲ ਇਹਨਾਂ ਦਾ ਚੌਥਾ ਬੱਚਾ ਵੀ ਜਿਹੜਾ ਉਹ ਨਿਕਲ ਆਵੇ।
ਇੱਲ ਦੇ ਨਾਲ
ਸਾਡੀ ਤੇ ਦੁਆ ਇਹੋ ਹੀ ਆ ਜੀ ਵੀ ਇਹਨਾਂ ਦਾ ਜਿਹੜਾ ਚੌਥਾ ਪਰਿੰਦਾ ਉਹ ਵੀ ਨਿਕਲੇ ਜੀ।
ਨਿਕਲੇਗਾ, ਨਿਕਲੇਗਾ, ਉਹ ਤਾਂ ਸਾਰੇ ਨਿਕਲਣਗੇ ਕੋਈ।
ਤੇ ਬਾਕੀ ਆ ਤੀਸਰਾ ਪਰਿੰਦਾ ਆ ਰਿਹਾ, ਬੜਾ ਸੋਹਣਾ ਆ ਵੇਖੋ, ਤੁਹਾਨੂੰ ਪ੍ਰੋਪਰ ਨਜ਼ਾਰਾ ਆਏਗਾ ਵੀਡੀਓ ਦਾ।
ਐਸੀਆਂ ਵੀਡੀਓ ਬਹੁਤ ਘੱਟ ਬਣਦੀਆਂ, ਮੈਂ ਕਿਹਾ ਚਲੋ
ਬਣਾ ਦੇ।
ਉਹ ਸਾ ਚਿੱਟਾ ਬੱਚਾ ਨਿਕਲਿਆ, ਉਹ ਵੇਖੋ, ਉਹਦੇ ਉੱਤੇ ਹੀ ਫਿਰਦਾ ਉਹ ਵੇਖੋ।
ਨਿਕਲਿਆ ਨਿਕਲੇਗਾ ਵੀ ਉਹ ਜਾਂਦਾ ਈ, ਉਹ
ਉਹ ਧਿਆਨ ਰੱਖਿਓ, ਉਹਦਾ ਗੋਲਡਨ ਬੱਚਾ। ਆਹ ਦੇਖ ਗਿਆ, ਦੇਖ ਗਿਆ, ਦੇਖ ਗਿਆ, ਦੇਖ ਗਿਆ ਸਾਹਮਣੇ।
ਉਹ ਸ਼ੋ ਚੌਥਾ ਵੀ ਗੋਰਿਆ ਸ਼ੋ ਹੋ ਗਿਆ ਈ।
ਹੋ ਗਿਆ ਸ਼ੋ।
ਉਹ ਜਾਂਦੇ।
ਲੋ ਜੀ, ਆਪਾਂ ਕਿਹਾ ਇਹਨਾਂ ਨੂੰ ਚੌਥਾ ਚੌਥਾ ਵੀ ਸ਼ੋ ਹੋ ਗਿਆ ਜੋ ਉੱਚਾ ਜੇ। ਬਾਕੀ ਆ ਬੱਚਾ ਤੁਸੀਂ ਵੇਖੋ ਕਿੱਡੀ ਸੋਹਣੀ ਲਹਿਰ ਫੜੀ ਇਹਨੇ, ਇਹਨੇ ਮਾਰੇ ਪੁੱਠੇ ਗੇੜੇ। ਲਓ ਜੀ, ਵੇਖ ਲਓ। ਆ ਆਪਾਂ ਕਰਤੀ ਵੀਡੀਓ ਸਟਾਪ। ਹਾਂਜੀ, ਲਓ ਜੀ, ਆ ਬੱਚਾ ਆ ਵੇਖ ਲਓ ਭਾਈ, ਆ ਬਿੱਟੂ ਵੀਰ ਦਾ ਹਾਂ ਬੱਚਾ ਆ ਗਿਆ ਹੈ ਜੋ ਫਿਰ ਥੱਲੇ ਆਇਆ ਜੋ ਬੱਚਾ। ਠੀਕ ਹੈ ਜੀ, ਇਹ ਆ ਜੋ ਬੱਚਾ।
ਕਿੰਨੇ ਕੁ ਵਜੇ ਭਾਜੀ ਨਿਕਲਦਾ ਇਹ?
ਛੇ ਕੁ ਵਜੇ ਜਾਂਦੇ ਨਿਕਲਦਾ।
ਠੀਕ ਆ, ਥੋੜਾ ਹੁੰਦਾ ਥੱਲੇ ਵਿਖਾਉਨੇ ਤੁਹਾਨੂੰ।
ਛੇ ਨੱਤ ਬੈਠਾ ਸੀ ਬੱਚਾ ਆਡਾ ਬਹਿ ਗਿਆ ਮੇਰੇ
ਯਾਰ ਲੈਂਡਿੰਗ ਕਰਨ ਡਿਆ ਜੇ ਬੱਚਾ।
ਬੱਚਾ ਆਡਾ ਬਹਿ ਗਿਆ। ਵੀਡੀਓ ਨੇ ਪਾਈ ਨਹੀਂ।
ਆ ਜੀ ਬੱਚਾ, ਠੀਕ ਹੈ ਜੀ, ਆ ਜਾਓ ਬੱਚਾ ਭਾਜੀ।
ਆਪ ਬਣਾਇਆ।
ਆ ਗਿਆ ਜੋ ਬੱਚਾ, ਟੱਪਾ ਮਾਰਦਾ।
ਚਿੱਟੇ ਚਿੱਟੇ
ਨਹੀਂ ਨਹੀਂ, ਉਹ ਕੰਨੀਆਂ ਚਿੱਟੀਆਂ ਕੱਢੀਆਂ।
ਕੋਈ ਨਹੀਂ, ਵੀਡੀਓ ਬਣਾਉਣਾ ਤੁਸੀਂ।
ਜਿਹੜੀਆਂ ਕਲੀਆਂ ਝਾੜੀਆਂ ਉਹ ਚਿੱਟੀਆਂ ਕੱਢੀ ਜਾ।
ਲਓ ਜੀ, ਆ ਜਾਓ ਬੱਚਾ ਭਾਜੀ, ਬਹੁਤ ਸੋਹਣਾ ਬਹਿ ਰਿਹਾ ਜੀ।
ਵੀਡੀਓ ਬਣਾਈ ਹੈ।
ਬਣਦੀ ਬਣਦੀ।
ਚੁੱਪ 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 ਮੇਰਾ ਭਰਾ, ਚੁੱਪ। ਲਓ ਜੀ, ਆ ਛੱਤ ਬਿੱਟੂ ਵੀਰ ਦੀ। ਲਓ ਜੀ।
ਦੋ ਤੇਤੀ।
ਦੋ ਵੱਜ ਗਏ।
ਤੇਤੀ।
ਦੋ ਤੇਤੀ ਦੇ। ਲਓ ਜੀ, ਦੋ ਤੇਤੀ ਦੇ। ਠੀਕ ਹੈ ਜੀ, ਦੋ ਤੇਤੀ ਦੇ ਜੀ ਬਿੱਟੂ ਵੀਰ ਦਾ ਤੀਸਰਾ ਬੱਚਾ ਬੈਠਾ ਜੀ, ਦੋ ਵੱਜ ਗਏ ਤੇਤੀ ਮਿੰਟ ਦੇ ਉੱਤੇ।